ਪਿਆਰੇ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਦਾ ਸਿਰਲੇਖ ਹੈ ਯੋਜਕ ਸ਼ਬਦ ਸ਼੍ਰੇਣੀ। ਇਹ ਵੀਡੀਓ ਮੁੱਖ ਤੌਰ ਤੇ ਦਸਵੀਂ ਕਲਾਸ ਦੇ ਬੱਚਿਆਂ ਦੇ ਸਿਲੇਬਸ ਦੀਆਂ ਲੋੜਾਂ ਦੀ ਪੂਰਤੀ ਹਿੱਤ ਤਿਆਰ ਕੀਤੀ ਗਈ ਹੈ, ਜਿਸ ਵਿੱਚ ਪੰਜਾਬੀ ਦੀ ਵਿਆਕਰਨ ਵਿੱਚ ਜਿਹੜੀ ਜਿਹੜੀਆਂ ਸ਼ਬਦ ਸ਼੍ਰੇਣੀਆਂ ਨੇ ਉਹਨਾਂ ਵਿੱਚੋਂ ਯੋਜਕ ਸ਼ਬਦ ਸ਼੍ਰੇਣੀ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਨਾਲ ਹੀ ਘੰਟੀ ਦਾ ਬਟਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਯੋਜਕ ਸ਼ਬਦ ਸ਼੍ਰੇਣੀ। ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਯੋਜਕ ਆਖਿਰ ਹੁੰਦਾ ਕੀ ਹੈ ਤੇ ਪੰਜਾਬੀ ਦੇ ਵਿੱਚ ਜਾਂ ਪੰਜਾਬੀ ਭਾਸ਼ਾ ਦੀ ਵਾਕ ਬਣਤਰ ਦੇ ਵਿੱਚ ਇਸ ਦਾ ਕੀ ਰੋਲ ਹੁੰਦਾ ਹੈ। ਯੋਜਕ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਸ਼ਬਦ ਦੋ ਸ਼ਬਦਾਂ, ਵਾਕ ਅੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ। ਸਿੱਧਾ ਤੇ ਸੌਖਾ ਜਿਹਾ ਜਿਹੜਾ ਅਰਥ ਇਸ ਲਾਈਨ ਦੇ ਰਾਹੀਂ ਯੋਜਕ ਦਾ ਸਪਸ਼ਟ ਹੋ ਜਾਂਦਾ ਹੈ ਕਿ ਜਿਹੜੇ ਸ਼ਬਦ ਦੋ ਸ਼ਬਦਾਂ, ਵਾਕ ਅੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਜੋੜਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਯੋਜਕ ਭਾਵ ਜੋੜਨ ਵਾਲਾ। ਜਿਵੇਂ ਸ਼ਬਦ ਨੇ ਜਿਹੜੇ ਉਹ ਕਿਹੜੇ ਨੇ ਯੋਜਕ? ਅਤੇ, ਕਿ, ਕਿਉਂਕਿ, ਸਗੋਂ, ਪਰ ਆਦਿ। ਇਹ ਸ਼ਬਦ ਨੇ ਜਿਹੜੇ ਉਹ ਯੋਜਕ ਦੇ ਤੌਰ ਤੇ ਪੰਜਾਬੀ ਵਾਕ ਬਣਤਰ ਦੇ ਵਿੱਚ ਵਰਤੇ ਜਾਂਦੇ ਨੇ। ਇਹ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਵਿਆਕਰਨਿਕ ਇਕਾਈਆਂ ਨੂੰ ਇੱਕ ਨਵੀਂ ਇਕਾਈ ਵਿੱਚ ਬੰਨ੍ਹਣ ਦਾ ਕੰਮ ਕਰਦੀ ਹੈ। ਕਿਵੇਂ ਕਰਦੀ ਹੈ, ਆਪਾਂ ਅੱਗੇ ਦੇਖਾਂਗੇ। ਪੰਜਾਬੀ ਭਾਸ਼ਾ ਦੇ ਯੋਜਕ ਅਵਿਕਾਰੀ ਹਨ, ਅਰਥਾਤ ਇਹਨਾਂ ਦੇ ਰੂਪ ਵਿੱਚ ਤਬਦੀਲੀ ਨਹੀਂ ਹੁੰਦੀ ਹੈ। ਇੱਕ ਯੋਜਕ ਬਾਰੇ ਇਹ ਲਾਈਨ ਜਿਹੜੀ ਉਹ ਮਹੱਤਵਪੂਰਨ ਹੈ ਕਿ ਜਿਹੜੇ ਯੋਜਕ ਨੇ ਪੰਜਾਬੀ ਭਾਸ਼ਾ ਦੇ ਵਿੱਚ ਵਰਤੇ ਜਾਂਦੇ ਨੇ ਇਹ ਅਵਿਕਾਰੀ ਹਨ। ਅਵਿਕਾਰੀ ਹਨ ਭਾਵ ਇਹਨਾਂ ਦਾ ਰੂਪ ਜਿਹੜਾ ਉਹ ਇੱਕੋ ਰਹਿੰਦਾ ਹੈ, ਬਦਲਦਾ ਨਹੀਂ ਹੈ। ਪੰਜਾਬੀ ਭਾਸ਼ਾ ਦੀ ਵਿਆਕਰਨਿਕ ਸੰਰਚਨਾ ਵਿੱਚ ਯੋਜਕਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਕਾਰਜ ਅਤੇ ਬਣਤਰ।
ਕਾਰਜ ਦੇ ਆਧਾਰ ਤੇ ਕਿਹੜੇ ਯੋਜਕ ਨੇ? ਸਮਾਨ ਯੋਜਕ ਤੇ ਅਧੀਨ ਯੋਜਕ। ਇਹ ਵੰਡ ਜਿਹੜੀ ਆਪਾਂ ਅੱਗੇ ਦੇਖਾਂਗੇ ਹੁਣ। ਸਮਾਨ ਯੋਜਕ ਕਿਹੜੇ ਹੁੰਦੇ ਨੇ? ਜਿਹੜਾ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ, ਉਹਨਾਂ ਨੂੰ ਸਮਾਨ ਯੋਜਕ ਆਖਦੇ ਹਨ। ਠੀਕ, ਜਿਹੜਾ ਸ਼ਬਦ ਬਰਾਬਰ ਦੇ ਜਾਂ ਸਮਾਨ ਸ਼ਬਦਾਂ, ਵਾਕੰਸ਼ਾਂ, ਵਾਕਾਂ ਨੂੰ ਜੋੜਦਾ ਹੈ ਆਪਸ ਦੇ ਵਿੱਚ, ਉਹਨਾਂ ਨੂੰ ਕੀ ਹੈ? ਸਮਾਨ ਯੋਜਕ ਕਿਹਾ ਜਾਂਦਾ ਹੈ। ਇਹ ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਨੇ। ਹੇਠਾਂ ਦਿੱਤੇ ਵਾਕਾਂ ਵਿੱਚ ਲਕੀਰੇ ਸ਼ਬਦ ਸਮਾਨ ਯੋਜਕ ਹਨ, ਜਿਵੇਂ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਇਸ ਵਾਕ ਦੇ ਵਿੱਚ ਤੇ ਸ਼ਬਦ ਜਿਹੜਾ ਉਹ ਪੰਜਾਬ ਤੇ ਹਰਿਆਣਾ ਨੂੰ ਜੋੜ ਰਿਹਾ ਆਪਸ ਦੇ ਵਿੱਚ। ਕੀ ਹੈ? ਦੂਜਾ ਵਾਕ ਦੇਖਦੇ ਹਾਂ, ਸੱਚੀ ਸਿੱਖਿਆ ਦਿਲ ਤੇ ਦਿਮਾਗ ਦੋਹਾਂ ਦੀ ਸਿਖਲਾਈ ਹੁੰਦੀ ਹੈ। ਦਿਲ ਤੇ ਦਿਮਾਗ, ਤੇ ਇਸ ਇਸ ਵਾਕ ਦੇ ਵਿੱਚ ਜਿਹੜਾ ਉਹ ਯੋਜਕ ਹੈ। ਇਸੇ ਤਰ੍ਹਾਂ ਰੇਸ਼ਮ ਸਿੰਘ ਨੌਕਰੀ ਕਰਦਾ ਹੈ ਨਾਲੇ ਪੜ੍ਹਦਾ ਹੈ। ਨਾਲੇ ਸ਼ਬਦ ਜਿਹੜਾ ਇਸ ਵਾਕ ਦੇ ਵਿੱਚ ਯੋਜਕ ਦਾ ਕੰਮ ਕਰ ਰਿਹਾ ਹੈ। ਇੱਕ ਚੰਗਾ ਬੰਦਾ ਸਮਝਦਾਰ ਹੋ ਸਕਦਾ ਹੈ, ਪਰ ਉਹ ਫੈਸਲੇ ਲੈਂਦਿਆਂ ਗਲਤ ਵੀ ਹੋ ਸਕਦਾ ਹੈ। ਇਹ ਦੋ ਵਾਕ ਨੇ, ਵੱਡੇ ਵਾਕ ਨੇ, ਸਮਾਨ ਵਾਕ ਨੇ, ਉਹਨਾਂ ਨੂੰ ਜਿਹੜਾ ਆਪਸ ਦੇ ਵਿੱਚ ਪਰ ਯੋਜਕ ਜਿਹੜਾ ਉਹ ਜੋੜ ਰਿਹਾ ਹੈ। ਅੱਗੇ ਦੇਖ ਲੈਂਦੇ ਹਾਂ, ਮੁੰਡੇ ਖੇਡ ਰਹੇ ਹਨ ਅਤੇ ਕੁੜੀਆਂ ਪੜ੍ਹ ਰਹੀਆਂ ਹਨ। ਅਤੇ ਸ਼ਬਦ ਜਿਹੜਾ ਉਹ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜ ਰਿਹਾ ਹੈ। ਇਸੇ ਤਰ੍ਹਾਂ ਉਸਨੇ ਬਹੁਤ ਸਮਝਾਇਆ, ਫਿਰ ਵੀ ਉਸਨੇ ਬੁਰੇ ਲੋਕਾਂ ਦਾ ਸਾਥ ਨਾ ਛੱਡਿਆ। ਫਿਰ ਵੀ ਇੱਥੇ ਯੋਜਕ ਹੈ ਜਿਹੜਾ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰ ਰਿਹਾ ਹੈ। ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਜਾਂ ਸ਼ਬਦ ਇਸ ਵਾਕ ਦੇ ਵਿੱਚ ਜਿਹੜਾ ਉਹ ਯੋਜਕ ਹੈ। ਉਪਰੋਕਤ ਦਿੱਤੇ ਵਾਕਾਂ ਵਿੱਚ ਲਕੀਰੇ ਸ਼ਬਦ ਤੇ, ਨਾਲੇ, ਪਰ ਅਤੇ ਫਿਰ ਵੀ ਜਾਂ ਜਿਹੜੇ ਹੈਗੇ ਨੇ ਉਹ ਸਮਾਨ ਯੋਜਕ ਨੇ। ਅਧੀਨ ਯੋਜਕ ਕਿਹੜੇ ਹੁੰਦੇ? ਅਧੀਨ ਯੋਜਕ ਅਸਾਮੀਆਂ ਵਾਕਾਤਮਿਕ ਬਣਤਰਾਂ ਨੂੰ ਜੋੜਦੇ ਹਨ। ਅਸਾਮੀਆਂ ਭਾਵ ਜਿਹੜੀਆਂ ਸਮਾਨ ਨਹੀਂ ਹੁੰਦੀਆਂ ਹੈਗੀਆਂ, ਅਤੇ ਇਹ ਉਪਵਾਕਾਂ ਦੇ ਪੱਧਰ ਉੱਤੇ ਵੀ ਵਿਚਰਦੇ ਹਨ, ਜਾਂ ਅਸੀਂ ਇੰਜ ਵੀ ਕਹਿ ਸਕਦੇ ਹਾਂ ਕਿ ਇਹ ਸਿਰਫ ਮਿਸ਼ਰਤ ਵਾਕਾਂ ਦੀ ਸਿਰਜਣਾ ਕਰਦੇ ਨੇ। ਸਮਾਨ ਯੋਜਕ ਸੀਗੇ ਜਿਹੜੇ ਉਹ ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਸੀਗੇ। ਇਹ ਜਿਹੜੇ ਯੋਜਕ ਨੇ, ਅਧੀਨ ਯੋਜਕ ਨੇ, ਇਹ ਕੀ ਆ? ਮਿਸ਼ਰਤ ਵਾਕਾਂ ਦੀ ਸਿਰਜਣਾ ਕਰਦੇ ਹਨ। ਅਧੀਨ ਯੋਜਕਾਂ ਵਿੱਚ ਕੇ, ਜੋ, ਜਿਹੜਾ, ਜਿਵੇਂ, ਜਦੋਂ, ਜੇ, ਕਿਉਂਕਿ, ਤਾਂ, ਤਦੇ ਹੀ, ਤਦੇ ਹੀ ਆਦਿ ਸ਼ਬਦਾਂ ਨੂੰ ਰੱਖਿਆ ਜਾਂਦਾ ਹੈ। ਅਧੀਨ ਯੋਜਕ ਨੂੰ ਸਮਝਣ ਲਈ ਹੇਠ ਲਿਖੀ ਵਾਕ ਬਣਤਰ ਦੇਖ ਸਕਦੇ ਹਾਂ ਅਸੀਂ।
ਇੰਨੇ ਮਜ਼ਬੂਤ ਬਣੋ ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਨਾ ਕਰ ਸਕੇ। ਹੁਣ ਇਸ ਵਾਕ ਦੇ ਵਿੱਚ ਕੇ ਸ਼ਬਦ ਜਿਹੜਾ ਉਹ ਯੋਜਕ ਦਾ ਕੰਮ ਕਰ ਰਿਹਾ, ਤੇ ਤੁਸੀਂ ਦੇਖੋ ਵੀ ਇੰਨੇ ਮਜ਼ਬੂਤ ਬਣੋ ਇੱਕ ਬਹੁਤ ਛੋਟਾ ਵਾਕ ਦਾ ਹਿੱਸਾ ਹੈ, ਤੇ ਕਿ ਕੋਈ ਤੁਹਾਨੂੰ ਕਿ ਤੁਹਾ ਕੋਈ ਤੁਹਾਡੀ ਮਾਨਸਿਕ ਸਥਿਤੀ ਭੰਗ ਨਾ ਕਰ ਸਕੇ, ਇਹ ਇੱਕ ਬਹੁਤ ਵੱਡਾ ਜਿਹੜਾ ਵਾਕ ਦਾ ਹਿੱਸਾ ਹੈ। ਇਹਨਾਂ ਨੂੰ ਆਪਸ ਦੇ ਵਿੱਚ ਜੋੜ ਕੀ ਰਿਹਾ? ਕੇ ਜਿਹੜਾ ਸ਼ਬਦ ਹੈ, ਕੇ ਯੋਜਕ ਸ਼ਬਦ ਹੈ ਜਿਹੜਾ, ਇਹ ਇਹਨਾਂ ਅਸਾਮੀਆਂ ਵਾਕਾਤਮਕ ਬਣਤਰਾਂ ਨੂੰ ਆਪਸ ਦੇ ਵਿੱਚ ਜੋੜ ਰਿਹਾ ਹੈ। ਜੇ ਅਸੀਂ ਆਪਣੇ ਵਰਤਮਾਨ ਦਾ ਪੂਰੀ ਤਰ੍ਹਾਂ ਆਨੰਦ ਲੈਂਦੇ ਹਾਂ ਤਾਂ ਅਸੀਂ ਆਪਣੇ ਚੰਗੇ ਭਵਿੱਖ ਦੇ ਬੀ ਬੀਜ ਰਹੇ ਹੁੰਦੇ ਹਾਂ। ਤੁਸੀਂ ਦੇਖੋ ਵੀ ਜੇ ਜਿਹੜਾ ਇੱਕ ਅਸਾਮੀ ਬਣਤਰ ਦੇ ਵਿੱਚ ਸ਼ੁਰੂ ਦੇ ਵਿੱਚ ਜਿਹੜਾ ਉਹ ਯੋਜਕ ਆ ਗਿਆ, ਇਸੇ ਤਰ੍ਹਾਂ ਤਾਂ ਜਿਹੜਾ ਹੈਗਾ ਯੋਜਕ ਉਹ ਇੱਕ ਅਸਾਮੀ ਬਣਤਰ ਨੂੰ ਜਾਂ ਅਸਾਮੀ ਬਣਤਰ ਵਾਲੀ ਜਿਹੜਾ ਮਿਸ਼ਰਤ ਵਾਕ ਹੈ ਉਸ ਨੂੰ ਆਪਸ ਦੇ ਵਿੱਚ ਜੋੜ ਰਿਹਾ। ਅੱਗੇ ਤੁਸੀਂ ਦੇਖ ਸਕਦੇ ਹੋ, ਮੁਗਲ ਫੌਜਾਂ ਦੇ ਮੁਕਾਬਲੇ ਗੁਰੂ ਜੀ ਨਾਲ ਬਹੁਤ ਥੋੜ੍ਹੇ ਸਿੰਘ ਸਿਪਾਹੀ ਸਨ। ਇਹ ਬਹੁਤ ਵੱਡਾ ਵਾਕ ਹੈ, ਫਿਰ ਵੀ ਉਹ ਬਹਾਦਰੀ ਨਾਲ ਲੜੇ। ਇਹ ਇੱਕ ਛੋਟਾ ਵਾਕ ਦਾ ਹਿੱਸਾ ਹੈ, ਜਿਨ੍ਹਾਂ ਨੂੰ ਕੀ ਹੈ, ਇੱਕ ਵੱਡੇ ਵਾਕ ਨੂੰ ਇੱਕ ਛੋਟੇ ਵਾਕ ਦੇ ਹਿੱਸੇ ਨੂੰ ਜਿਹੜਾ ਫਿਰ ਵੀ ਯੋਜਕ ਹੈ ਜਿਹੜਾ ਉਹ ਆਪਸ ਦੇ ਵਿੱਚ ਜੋੜ ਰਿਹਾ ਹੈ। ਇਹ ਕੀ ਹੈ? ਅਧੀਨ ਯੋਜਕ ਹੈ। ਇਸੇ ਤਰ੍ਹਾਂ ਅੱਗੇ ਵੀ ਕੁਝ ਵਾਕ ਜਿਹੜੇ ਉਹ ਦਿੱਤੇ ਗਏ ਨੇ, ਤੁਸੀਂ ਦੇਖ ਸਕਦੇ ਹੋ। ਉੱਪਰ ਦਿੱਤੇ ਵਾਕਾਂ ਦੇ ਦੋ ਦੋ ਹਿੱਸੇ ਹਨ, ਇੱਕ ਲਕੀਰਿਆ ਛਪਿਆ ਹਿੱਸਾ ਤੇ ਦੂਜਾ ਅਣਲਕੀਰਿਆ। ਇਹਨਾਂ ਵਿੱਚੋਂ ਕੋਈ ਕੋਈ ਵੀ ਹਿੱਸਾ ਪੂਰਨ ਭਾਂਤ ਸੁਤੰਤਰ ਨਹੀਂ ਹੁੰਦਾ, ਨਹੀਂ ਹੈ, ਸੁਤੰਤਰ ਨਹੀਂ ਹੈ, ਭਾਵ ਇਹਨਾਂ ਦਾ ਇਕੱਲਿਆਂ ਦਾ ਅਰਥ ਨਹੀਂ ਨਿਕਲਦਾ ਉਵੇਂ, ਠੀਕ ਹੈ, ਸੁਤੰਤਰ ਨਹੀਂ ਵਿਚਰ ਸਕਦਾ। ਦੋਵੇਂ ਇੱਕ ਦੂਜੇ ਉੱਤੇ ਨਿਰਭਰ ਕਰਦੇ ਨੇ, ਦੋਵੇਂ ਹਿੱਸੇ ਨੇ ਜਿਹੜੇ ਇੱਕ ਦੂਜੇ 'ਤੇ ਨਿਰਭਰ ਕਰਦੇ ਨੇ, ਭਾਵ ਇੱਕ ਦਾ ਅਰਥ ਆ ਜਿਹੜਾ ਦੂਜੇ ਦੇ ਵਿੱਚ ਜਾ ਕੇ ਸਪਸ਼ਟ ਹੁੰਦਾ ਹੈ। ਪਰ ਫਿਰ ਵੀ ਪਹਿਲਾ ਹਿੱਸਾ ਕੁਝ ਹੱਦ ਤੱਕ ਸੁਤੰਤਰ ਵਾਕ ਹੈ ਤੇ ਵਾਕ ਦਾ ਦੂਜਾ ਹਿੱਸਾ ਪਹਿਲੇ ਹਿੱਸੇ ਦੇ ਅਧੀਨ ਆਉਂਦਾ ਹੈ। ਦੂਜਾ ਹਿੱਸਾ ਹੁੰਦਾ ਜਿਹੜਾ ਉਹ ਪਹਿਲੇ ਦੇ ਅਧੀਨ ਆਉਂਦਾ ਹੈ, ਠੀਕ ਹੈ। ਪਹਿਲਾ ਹਿੱਸਾ ਲਿਖਿਆ ਵੀ ਇਹਨਾਂ ਨੇ ਕਿ ਕੁਝ ਹੱਦ ਤੱਕ ਸੁਤੰਤਰ ਵਾਕ ਅਖਵਾ ਸਕਦਾ ਹੈ। ਇਹਨਾਂ ਵਾਕਾਂ ਦੇ ਲਕੀਰੇ ਅਤੇ ਅਣਲਕੀਰੇ ਹਿੱਸਿਆਂ ਨੂੰ ਜਿਹੜੇ ਸ਼ਬਦ ਸ਼ਬਦਾਂ ਕੇ, ਤਾਂ, ਫਿਰ ਵੀ, ਕਿਉਂਕਿ, ਤਾਂ ਕਿ ਨਾਲ ਜੋੜਿਆ ਗਿਆ ਹੈ ਉਹ ਯੋਜਕ ਹਨ। ਇਹ ਯੋਜਕ ਵਾਕਾਂ ਦੇ ਵਧੇਰੇ ਨਿਰਭਰ ਹਿੱਸੇ ਜੋ ਲਕੀਰੇ ਹੋਏ ਹਨ ਤੋਂ ਪਹਿਲਾਂ ਆਉਂਦੇ ਹਨ ਤੇ ਉਹਨਾਂ ਨੂੰ ਵਾਕ ਦੇ ਘੱਟ ਨਿਰਭਰ ਹਿੱਸੇ ਨਾਲ ਜੋੜਦੇ ਹਨ। ਵਾਕ ਦੇ ਅਧੀਨ ਹਿੱਸੇ ਤੋਂ ਪਹਿਲਾਂ ਆਉਣ ਕਰਕੇ ਇਹਨਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਵਾਕ ਦੇ ਅਧੀਨ ਹਿੱਸੇ ਤੋਂ ਪਹਿਲਾਂ, ਅਧੀਨ ਹਿੱਸਾ ਕਿਹੜਾ? ਜਿਹੜਾ ਵਾਕ ਦੇ ਦੂਜੇ ਨੰਬਰ ਤੇ ਆਉਂਦਾ ਜਿਹੜਾ ਉਹ ਕੀ ਹੈ? ਅਧੀਨ ਹਿੱਸਾ। ਅਧੀਨ ਹਿੱਸੇ ਤੋਂ ਪਹਿਲਾਂ ਇਹ ਜਿਹੜੇ ਸ਼ਬਦ ਨੇ ਆਉਂਦੇ ਨੇ, ਆਪਾਂ ਉੱਪਰ ਦੇਖ ਸਕਦੇ ਹਾਂ। ਜਿਵੇਂ ਅਧੀਨ ਹਿੱਸਾ ਦੂਜਾ ਹਿੱਸਾ ਹੁੰਦਾ। ਕੇ ਸ਼ਬਦ ਆ ਜਿਹੜਾ ਉਹ ਦੂਜੇ ਵਾਕ ਤੋਂ ਪਹਿਲਾਂ ਹੈ। ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਨਾ ਕਰ ਸਕੇ, ਇਹ ਵਾਕ ਦਾ ਦੂਜਾ ਹਿੱਸਾ ਹੈ ਜਿਹੜਾ ਅਧੀਨ ਹੈ, ਇਸ ਤੋਂ ਪਹਿਲਾਂ ਕੇ ਸ਼ਬਦ ਆਇਆ ਹੈ। ਇਸੇ ਤਰ੍ਹਾਂ ਤਾਂ ਸ਼ਬਦ ਦੂਜੇ ਵਾਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫਿਰ ਵੀ ਸ਼ਬਦ ਜਿਹੜਾ ਉਹ ਤੀਜੇ ਵਾਕ ਦੇ ਵਿੱਚ ਦੇਖ ਸਕਦੇ ਹੋ ਤੇ ਕਿਉਂਕਿ ਸ਼ਬਦ ਜਿਹੜਾ ਉਹ ਚੌਥੇ ਵਾਕ ਦੇ ਵਿੱਚ ਦੇਖ ਸਕਦੇ ਹਾਂ ਅਸੀਂ ਤੇ ਪੰਜਵੇਂ ਦੇ ਵਿੱਚ ਤਾਂ ਕਿ ਜਿਹੜਾ ਸ਼ਬਦ ਦੇਖ ਸਕਦੇ ਹਾਂ, ਜਿਹੜਾ ਵਾਕ ਦੇ ਦੂਜੇ ਹਿੱਸੇ ਭਾਵ ਅਧੀਨ ਹਿੱਸੇ ਤੋਂ ਪਹਿਲਾਂ ਆਉਂਦਾ ਹੈ। ਇਸ ਕਰਕੇ ਇਹਨਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਬਣਤਰ ਦੇ ਵਰ ਤੇ ਵਰਤੋਂ ਦੇ ਪੱਖ ਤੋਂ ਯੋਜਕ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ। ਹੁਣ ਇਹ ਕਿਹੜੇ ਹੁੰਦੇ ਨੇ? ਇਕਹਿਰੇ ਯੋਜਕ, ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਹੈ ਉਸ ਨੂੰ ਇਕਹਿਰਾ ਯੋਜਕ ਕਿਹਾ ਜਾਂਦਾ ਹੈ, ਜਿਵੇਂ ਤੇ, ਅਤੇ, ਪਰ, ਕੇ ਜਾਂ ਭਾਵੇਂ ਆਦਿ, ਇਹ ਇਕਹਿਰਾ ਯੋਜਕ ਹੈ। ਸੰਯੁਕਤ ਯੋਜਕ ਕਿਹੜੇ ਹੁੰਦੇ ਨੇ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਹੋਏ ਯੋਜਕਾਂ ਨੂੰ ਸੰਯੁਕਤ ਯੋਜਕ ਕਿਹਾ ਜਾਂਦਾ ਹੈ, ਜਿਵੇਂ ਇਸ ਲਈ, ਇਸ ਦੇ ਵਿੱਚ ਦੋ ਸ਼ਬਦ ਆ ਗਏ, ਇਸ ਕਰਕੇ, ਤਾਂ ਕਿ, ਤਾਂ ਜੋ, ਤਦੇ ਤਾਂ, ਕਿਉਂਕਿ। ਇਹ ਜਿਹੜੇ ਸ਼ਬਦ ਨੇ ਉਹ ਦੋ ਦੋ ਸ਼ਬਦਾਂ ਨੂੰ ਮਿਲਾ ਕੇ ਬਣੇ ਹੋਏ ਨੇ ਜਿਹੜੇ ਯੋਜਕ ਨੇ, ਇਸ ਕਰਕੇ ਇਹ ਸੰਯੁਕਤ ਨੇ। ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ ਕਿਹੜੇ ਨੇ? ਸਹਿ ਸੰਬੰਧਕੀ ਯੋਜਕ ਟੁੱਟਵੇਂ ਰੂਪ ਵਿੱਚ ਵਰਤੇ ਜਾਂਦੇ ਨੇ। ਜਿਨ੍ਹਾਂ ਵਾਕਾਂ ਵਿੱਚ ਇਸ ਪ੍ਰਕਾਰ ਦੇ ਯੋਜਕ ਵਰਤੇ ਜਾਂਦੇ ਹਨ, ਉਹਨਾਂ ਵਿੱਚ ਕਿਸੇ ਹੋਰ ਸ਼ਬਦ ਸ਼੍ਰੇਣੀ ਦਾ ਤੱਤ ਜੁੜ ਕੇ ਆਉਂਦਾ ਹੈ, ਜਿਵੇਂ ਹੇਠ ਲਿਖੇ ਵਾਕਾਂ ਵਿੱਚ ਫਿਰ ਯੋਜਕ ਨਾਲ ਵੀ ਦਬਾਅਵਾਚੀ ਤੱਤ ਜੋੜ ਕੇ ਆਉਂਦਾ ਹੈ। ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ, ਫਿਰ ਵੀ ਉਹ ਘਰੋਂ ਚਲਾ ਗਿਆ। ਫਿਰ ਦੇ ਨਾਲ ਵੀ ਸ਼ਬਦ ਆ ਜਿਹੜਾ ਉਹ ਦਬਾਅ ਦੇ ਕੇ ਵਰਤਿਆ ਗਿਆ। ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ ਫਿਰ ਵੀ, ਠੀਕ ਹੈ, ਮੀਂਹ ਜ਼ੋਰ ਦਾ ਸੀਗਾ ਪਰ ਕੀ ਆ ਉਹ ਉਸਨੇ ਕੀ ਆ ਘਰ ਜਾਣ ਨੂੰ ਤਵੱਜੋ ਦਿੱਤੀ, ਇਸ ਕਰਕੇ ਉਹ ਕੀ ਆ ਜਿਹੜਾ ਵੀ ਸ਼ਬਦ ਹੈ ਉਹ ਜ਼ੋਰ ਦੇ ਕੇ ਜਿਹੜਾ ਉਹ ਇੱਥੇ ਲਿਖਿਆ ਗਿਆ। ਇਹ ਜਿਹੜਾ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ ਰੂਪ ਦੇ ਵਿੱਚ ਇੱਥੇ ਇਸ ਵਾਕ ਦੇ ਵਿੱਚ ਵਰਤਿਆ ਗਿਆ ਹੈ। ਦੋਸਤੋ, ਇਹ ਸੀਗੀ ਵੀਡੀਓ ਪੰਜਾਬੀ ਦੀ ਸ਼ਬਦ ਸ਼੍ਰੇਣੀ ਯੋਜਕ ਨਾਲ ਸੰਬੰਧਿਤ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਹੋਰ ਮਹੱਤਵਪੂਰਨ ਵੀਡੀਓਜ਼ ਅਸੀਂ ਇਸੇ ਤਰ੍ਹਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।